ਤੇ ਹੁਣ ਜੇਕਰ ਆਖੀਏ ਕਿ ਦੋਵਾਂ ਵਿੱਚੋਂ ਤੁਹਾਨੂੰ ਖੂਬਸੂਰਤ ਕੌਣ ਲੱਗਦਾ, Monalisa ਜਾਂ ਫਿਰ Kangna ਰਣੌਤ? ਇਹ ਹੁਣ ਤੁਸੀਂ ਦੱਸਣਾ ਕਿ ਦੋਵਾਂ ਵਿੱਚੋਂ ਤੁਹਾਨੂੰ ਜ਼ਿਆਦਾ ਖੂਬਸੂਰਤ, ਜ਼ਿਆਦਾ ਅਟਰੈਕਟਿਵ ਜਾਂ ਜ਼ਿਆਦਾ ਸਿੰਪਲ ਕੌਣ ਲੱਗੇ ਨੇ। ਇੱਕ ਪਾਸੇ Monalisa ਵਾਇਰਲ ਹੋਈ ਉਹ ਲੜਕੀ ਹੈ ਜਿਸ ਦੀਆਂ ਬਲੌਰੀਆਂ ਖੂਬਸੂਰਤ ਅੱਖਾਂ ਨੇ। ਉਸ ਦੀ ਅਸਲ ਖੂਬਸੂਰਤੀ ਇੰਟਰਨੈਟ ਤੇ Mahakumbh ਮੇਲੇ ਤੋਂ ਕਈ ਦਿਨਾਂ ਤੋਂ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਉਸ ਦੇ ਬਾਰੇ ਚਰਚਾਵਾਂ ਵੀ ਹੋ ਰਹੀਆਂ ਨੇ। ਇੰਨੀ ਜ਼ਿਆਦਾ ਸ਼ੋਹਰਤ ਉਸ ਲੜਕੀ ਨੂੰ ਮਿਲੀ ਕਿ ਉਸ ਨੂੰ ਆਪਣਾ ਚਿਹਰਾ, ਆਪਣੇ ਆਪ ਨੂੰ ਲੁਕਾ ਕੇ ਉਸ ਕੁੰਭ ਦੇ ਮੇਲੇ ਤੋਂ ਬਾਹਰ ਨਿਕਲਣਾ ਪਿਆ। ਦੂਜੇ ਪਾਸੇ Emergency ਮੂਵੀ ਰਿਲੀਜ਼ ਹੋਈ ਆ, Kangna ਰਣੌਤ। 66 ਕਰੋੜ ਤੋਂ ਉੱਪਰ ਦੀ ਫਿਲਮ ਬਣੀ ਆ ਤੇ ਹੁਣ ਤੱਕ ਮਸਾਂ ਇਸ ਨੇ 11 ਕਰੋੜ ਕਮਾਇਆ ਹੈ। ਇੰਟਰਨੈਟ ਦੀ ਦੁਨੀਆ 'ਚ ਉਹ ਤਸਵੀਰਾਂ ਵਾਇਰਲ ਹੁੰਦੀਆਂ ਨੇ, ਉਹ ਚਿਹਰੇ ਚਰਚਾਵਾਂ 'ਚ ਆਉਂਦੇ ਨੇ ਜਿਨ੍ਹਾਂ ਵਿੱਚ ਵਾਕਈ ਹੀ ਕੋਈ ਕਸ਼ਿਸ਼, ਖਿੱਚ ਹੁੰਦੀ ਹੈ। ਇਹ ਕੋਈ ਸੰਜੋਗ ਨਹੀਂ ਹੈ, ਪਰ ਜੋ ਖੂਬਸੂਰਤੀ ਹੈ ਉਸ ਨੂੰ ਕਿਸੇ ਪੈਮਾਨੇ ਦੀ, ਉਸ ਨੂੰ ਕਿਸੇ ਕਸੌਟੀ ਦੀ, ਉਸ ਨੂੰ ਕਿਸੇ ਇਜਾਜ਼ਤ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜਿਹੜੀ ਚੀਜ਼ ਹੀਰਾ ਹੈ ਉਸ ਨੂੰ ਭਾਵੇਂ ਤੁਸੀਂ ਮਿੱਟੀ 'ਚ ਰੱਖ ਦਿਓ, ਹੀਰੇ ਨੇ ਚਮਕਣਾ ਹੀ ਚਮਕਣਾ ਹੈ। ਹਾਂਜੀ ਦੋਸਤੋ, ਸਵਾਗਤ, ਖੁਸ਼ ਆਮਦੀਦ, welcome. ਤਰੋ ਤਾਜ਼ਾ ਮੁੱਦਿਆਂ ਤੇ ਵਿਚਾਰ ਚਰਚਾ, ਕੁਝ ਖਾਸ ਗੱਲਾਂ, ਕੁਝ ਖਾਸ ਚੀਜ਼ਾਂ ਜੋ ਇੰਟਰਨੈਟ ਦੀ ਦੁਨੀਆ 'ਚ ਵਾਇਰਲ ਹੋ ਗਈਆਂ ਨੇ। ਉਸ ਤੋਂ ਬਾਅਦ ਕੀ ਕੁਝ ਤਬਦੀਲੀ ਆਈ ਹੈ ਤੇ ਕਿੰਨਾ ਕੁ ਕੁਝ ਪ੍ਰਭਾਵ ਪੈਂਦਾ ਉਹਨਾਂ ਚੀਜ਼ਾਂ ਤੇ ਜੋ ਕਿ ਪ੍ਰੋਪੇਗੈਂਡਾ ਦਾ ਹਿੱਸਾ ਸਨ ਪਰ ਵਾਇਰਲ ਨਹੀਂ ਹੋ ਸਕੀਆਂ। ਸੋ ਤਮਾਮ 24 ਘੰਟਿਆਂ ਦਰਮਿਆਨ ਦੁਨੀਆਂਦਾਰੀ ਦੀ ਗੱਲ ਕਰੀਏ, ਖਬਰਾਂ ਦੀ ਗੱਲ ਕਰੀਏ ਜਾਂ ਫਿਰ ਘਟਨਾਵਾਂ ਦੀ ਗੱਲ ਕਰੀਏ, ਕੀ ਕੁਝ ਘਟਿਆ, ਕੀ ਕੁਝ ਅਜਿਹਾ ਘਟਿਆ ਜਿਹੜਾ ਕਿ ਇੱਕ ਪਲਾਨਡ ਸੀ ਤੇ ਉਹ ਘਟ ਗਿਆ, ਤੇ ਕੁਝ ਅਜਿਹਾ ਵੀ ਵਾਪਰਿਆ ਜੋ ਕਿ ਅਨਪਲਾਨਡ ਸੀ ਤੇ ਬੜਾ ਵੱਡਾ ਸੁਨੇਹਾ ਵੀ ਦੇ ਗਿਆ। ਜੀ ਹਾਂ, Mahakumbh ਦੇ ਮੇਲੇ ਦੀ ਗੱਲ ਕਰਦੇ ਹਾਂ। Mahakumbh ਦਾ ਮੇਲਾ ਸ਼ਰਧਾ ਦਾ ਪ੍ਰਤੀਕ ਹੈ, ਸ਼ਰਧਾ ਦੀ ਡੁਬਕੀ ਹੈ, ਪਰ ਉਥੋਂ ਇੰਟਰਨੈਟ ਦੀ ਇਸ ਦੁਨੀਆ 'ਚ, ਇੰਟਰਨੈਟ ਦੇ ਇਸ ਦੌਰ ਦੇ ਵਿੱਚ ਕੁਝ ਅਜਿਹੀਆਂ ਵੀਡੀਓਜ਼, ਕੁਝ ਅਜਿਹੀਆਂ ਤਸਵੀਰਾਂ ਵਾਇਰਲ ਹੋਈਆਂ ਜਿਸ ਵਿੱਚ ਕੁਝ ਅਜਿਹੇ ਚਿਹਰੇ ਰਾਤੋਂ ਰਾਤ ਸ਼ੋਹਰਤ ਦੀਆਂ ਬੁਲੰਦੀਆਂ ਤੇ ਪਹੁੰਚ ਗਏ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹਨਾਂ ਦੀ ਪਹਿਚਾਣ ਇੰਨੀ ਜਲਦੀ ਵਾਇਰਲ ਹੋ ਜਾਏਗੀ। ਇਹਨਾਂ ਵਿੱਚੋਂ ਇੱਕ ਹੈ ਜੀ Monalisa, ਬਲੌਰੀਆਂ ਅੱਖਾਂ ਵਾਲੀ, ਭੂਰੀਆਂ ਅੱਖਾਂ ਵਾਲੀ ਇਹ ਖੂਬਸੂਰਤ ਲੜਕੀ। ਕੁਦਰਤੀ ਖੂਬਸੂਰਤੀ ਇਸ ਪਰਿਵਾਰ ਦੇ ਹੋਰ ਮੈਂਬਰਾਂ 'ਚ ਵੀ ਹੈ। ਇਸ ਦੀ ਭੈਣ ਦੀਆਂ ਤਸਵੀਰਾਂ ਵੀ ਵਾਇਰਲ ਹੋਈਆਂ, ਇਸ ਦੇ ਭਰਾ ਦੀਆਂ ਅੱਖਾਂ ਵੀ ਬਿਲਕੁਲ ਇਸੇ ਤਰ੍ਹਾਂ ਦੀਆਂ ਨੇ, ਉਹ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ। ਇਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਜੇਕਰ ਗੱਲ ਕਰੀਏ, ਮੱਧ ਪ੍ਰਦੇਸ਼ ਇੰਦੌਰ ਦੇ ਰਹਿਣ ਵਾਲੇ ਨੇ ਤੇ ਗਰੀਬ ਪਰਿਵਾਰ ਹੈ ਤੇ ਮਾਲਾਵਾਂ ਵੇਚਣ ਵਾਸਤੇ ਇਹ ਬਹੁਤ ਹੋਰ ਵੀ ਇਹਨਾਂ ਦੇ ਨਾਲ ਅਜਿਹੇ ਲੋਕੀ ਨੇ ਕਿ ਉਹ ਕੁੰਭ ਦੇ ਮੇਲੇ 'ਚ ਆਏ ਸਨ, ਪਰ ਇੱਥੇ ਕੁਝ ਵੀਡੀਓ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ ਇੱਕ ਵੱਖਰੀ ਪਹਿਚਾਣ ਇਸ ਚਿਹਰੇ ਦੀ ਬਣ ਗਈ ਹੈ। ਪਰ ਇਸ ਦੇ ਨਾਲ ਜੁੜਦੀ ਗੱਲ ਇਹ ਵੀ ਹੈ ਕਿ ਇੰਟਰਨੈਟ ਦੀ ਦੁਨੀਆ 'ਚ ਉਹ ਤਸਵੀਰਾਂ ਵਾਇਰਲ ਹੁੰਦੀਆਂ ਨੇ, ਉਹ ਚਿਹਰੇ ਚਰਚਾਵਾਂ 'ਚ ਆਉਂਦੇ ਨੇ ਜਿਨ੍ਹਾਂ ਵਿੱਚ ਵਾਕਈ ਹੀ ਕੋਈ ਕਸ਼ਿਸ਼, ਖਿੱਚ ਹੁੰਦੀ ਹੈ। ਇਹ ਕੋਈ ਸੰਜੋਗ ਨਹੀਂ ਹੈ, ਪਰ ਜੋ ਖੂਬਸੂਰਤੀ ਹੈ ਉਸ ਨੂੰ ਕਿਸੇ ਪੈਮਾਨੇ ਦੀ, ਉਸ ਨੂੰ ਕਿਸੇ ਕਸੌਟੀ ਦੀ, ਉਸ ਨੂੰ ਕਿਸੇ ਇਜਾਜ਼ਤ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜਿਹੜੀ ਚੀਜ਼ ਹੀਰਾ ਹੈ, ਉਸ ਨੂੰ ਭਾਵੇਂ ਤੁਸੀਂ ਮਿੱਟੀ 'ਚ ਰੱਖ ਦਿਓ, ਹੀਰੇ ਨੇ ਚਮਕਣਾ ਹੀ ਚਮਕਣਾ ਹੈ। ਇਸੇ ਤਰ੍ਹਾਂ ਇਸ ਲੜਕੀ ਦੇ ਨਾਲ ਵਾਪਰਿਆ। ਇਸ ਦੀ ਖੂਬਸੂਰਤੀ, ਅਸਲ ਪਹਿਰਾਵਾ ਔਰ ਇਸ ਦੀ ਮੁਸਕਰਾਹਟ, ਇਸ ਦੀਆਂ ਬੜੀਆਂ ਹੀ ਖੂਬਸੂਰਤ ਬਿੱਲੀਆਂ ਬਲੌਰੀ ਅੱਖਾਂ ਦੇਖਦੇ ਹੀ ਦੇਖਦੇ ਇੰਟਰਨੈਟ ਦੀ ਦੁਨੀਆ 'ਚ ਹਲਚਲ ਮਚਾ ਗਈਆਂ। ਤੇ ਹਾਂ, ਵੱਡੇ ਵੱਡੇ ਬਜਟ ਵਾਲੀਆਂ ਫਿਲਮਾਂ ਦੀ ਗੱਲ ਕਰੀਏ ਜਾਂ ਫਿਰ ਵੱਡੇ ਵੱਡੇ ਬਜਟ ਦੀਆਂ ਉਹਨਾਂ ਹੀਰੋਇਨਸ ਨੂੰ ਵੀ ਇਸ ਨੇ ਪ੍ਰਸਿੱਧੀ 'ਚ, ਸ਼ੋਹਰਤ ਵਿੱਚ ਕਾਫੀ ਪਿੱਛੇ ਛੱਡ ਦਿੱਤਾ ਹੈ। ਇੰਟਰਨੈਟ ਤੇ ਹੋ ਰਹੀਆਂ ਚਰਚਾਵਾਂ 'ਚ ਦੋ ਚਿਹਰੇ ਆਪਸ ਵਿੱਚ ਮਿਲਦੇ ਨਜ਼ਰ ਨਹੀਂ ਆ ਰਹੇ। ਇੱਕ ਪਾਸੇ Monalisa ਵਾਇਰਲ ਹੋਈ ਉਹ ਲੜਕੀ ਹੈ ਜਿਸ ਦੀਆਂ ਬਲੌਰੀਆਂ ਖੂਬਸੂਰਤ ਅੱਖਾਂ ਨੇ, ਉਸ ਦੀ ਅਸਲ ਖੂਬਸੂਰਤੀ ਇੰਟਰਨੈਟ ਤੇ Mahakumbh ਮੇਲੇ ਤੋਂ ਕਈ ਦਿਨਾਂ ਤੋਂ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਉਸ ਦੇ ਬਾਰੇ ਚਰਚਾਵਾਂ ਵੀ ਹੋ ਰਹੀਆਂ ਨੇ। ਇੰਨੀ ਜ਼ਿਆਦਾ ਸ਼ੋਹਰਤ ਉਸ ਲੜਕੀ ਨੂੰ ਮਿਲੀ ਕਿ ਉਸ ਨੂੰ ਆਪਣਾ ਚਿਹਰਾ, ਆਪਣੇ ਆਪ ਨੂੰ ਲੁਕਾ ਕੇ ਉਸ ਕੁੰਭ ਦੇ ਮੇਲੇ ਤੋਂ ਬਾਹਰ ਨਿਕਲਣਾ ਪਿਆ। ਦੂਜੇ ਪਾਸੇ Emergency ਮੂਵੀ ਰਿਲੀਜ਼ ਹੋਈ ਹੈ, Kangna ਰਣੌਤ। Kangna ਰਣੌਤ ਨੇ ਜਿੱਥੇ ਇਸ ਵਿੱਚ Prime Minister of India Indira Gandhi the role ਨਿਭਾਇਆ ਹੈ, ਉਸ ਦੇ ਨਾਲ ਇਸ ਫਿਲਮ ਨੂੰ ਡਾਇਰੈਕਟ ਵੀ ਕੀਤਾ। 66 ਕਰੋੜ ਤੋਂ ਉੱਪਰ ਦੀ ਫਿਲਮ ਬਣੀ ਹੈ ਤੇ ਹੁਣ ਤੱਕ ਮਸਾਂ ਇਸ ਨੇ 11 ਕਰੋੜ ਕਮਾਇਆ ਹੈ। ਪਰ ਕੀ Kangna ਰਣੌਤ ਜਾਂ ਫਿਰ ਇੰਦਰਾ ਗਾਂਧੀ ਦੇ ਬਾਰੇ ਉਸ ਦੀ ਇਹ ਚਰਚਾ ਇੰਟਰਨੈਟ ਦੀ ਦੁਨੀਆ ਦੀਆਂ ਸੁਰਖੀਆਂ ਬਟੋਰ ਸਕੀ? ਕੀ ਇਹ ਚਰਚਾਵਾਂ Monalisa ਨੂੰ ਪਿੱਛੇ ਛੱਡ ਸਕੀਆਂ, ਜਾਂ ਫਿਰ ਇੰਨੇ ਕਰੋੜਾਂ ਦੇ ਬਜਟ ਤੋਂ ਬਾਅਦ ਵੀ Monalisa ਦੀਆਂ ਆਮ ਸਧਾਰਨ ਤਸਵੀਰਾਂ ਇਹਨਾਂ ਉੱਪਰ ਜਾਂ ਹੋਰ ਚਰਚਾਵਾਂ ਦੇ ਉੱਪਰ ਭਾਰੀ ਪੈਂਦੀਆਂ ਨੇ? ਕਿਉਂ? ਕਿਉਂਕਿ ਇੰਟਰਨੈਟ ਤੇ ਜੋ ਸੱਚ ਹੈ, ਜੋ ਹੀਰਾ ਹੈ, ਉਹੀ ਵਾਇਰਲ ਹੁੰਦਾ ਹੈ। ਤੇ ਹੁਣ ਜੇਕਰ ਆਖੀਏ ਕਿ ਦੋਵਾਂ ਵਿੱਚੋਂ ਤੁਹਾਨੂੰ ਖੂਬਸੂਰਤ ਕੌਣ ਲੱਗਦਾ, Monalisa ਜਾਂ ਫਿਰ Kangna ਰਣੌਤ? ਇਹ ਹੁਣ ਤੁਸੀਂ ਦੱਸਣਾ ਕਿ ਦੋਵਾਂ ਵਿੱਚੋਂ ਤੁਹਾਨੂੰ ਜ਼ਿਆਦਾ ਖੂਬਸੂਰਤ, ਜ਼ਿਆਦਾ ਅਟਰੈਕਟਿਵ ਜਾਂ ਜ਼ਿਆਦਾ ਸਿੰਪਲ ਕੌਣ ਲੱਗੇ ਨੇ। ਵੈਸੇ ਇੰਟਰਨੈਟ ਦੀ ਦੁਨੀਆ 'ਚ ਤੇਜ਼ੀ ਨਾਲ ਵਾਇਰਲ ਹੋ ਰਹੀ ਤਸਵੀਰ ਕੁਝ ਹੋਰ ਇਸ਼ਾਰਾ ਕਰਦੀ ਹੈ, ਕਿਉਂਕਿ Monalisa ਨਾਮ ਦੀ ਇਹ ਲੜਕੀ ਜਿਸ ਨੂੰ ਕਿ Mahakumbh ਦੇ ਮੇਲੇ ਤੋਂ ਇਹ ਨਾਮ ਮਿਲਿਆ ਹੈ, ਇਹ ਸਟਾਰਡਮ, ਪ੍ਰਸਿੱਧੀ ਮਿਲੀ ਹੈ, ਸ਼ੋਹਰਤ ਮਿਲੀ ਹੈ, ਪਰ ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਕੁੰਭ ਦੇ ਮੇਲੇ ਮਾਲਾਵਾਂ ਵੇਚਣ ਜਾ ਰਹੀ ਹੈ ਤੇ ਉਸ ਨੂੰ ਕੁੰਭ ਦੇ ਮੇਲੇ 'ਚੋਂ ਅਜਿਹੀ ਸ਼ੋਹਰਤ ਮਿਲੇਗੀ ਜਿਸ ਕਰਕੇ ਕਿ ਉਸ ਨੂੰ ਆਪਣਾ ਚਿਹਰਾ ਵੀ ਲੋਕਾਂ ਤੋਂ, ਭੀੜ ਤੋਂ ਬਚਾਉਣਾ ਪਏਗਾ। 1975 ਵਿੱਚ Emergency, ਅੰਦਰੂਨੀ ਗੜਬੜੀ ਨੂੰ ਧਿਆਨ ਵਿੱਚ ਰੱਖਦਿਆਂ ਉਸ ਵੇਲੇ ਦੇ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦੇ ਕਹਿਣ ਤੇ Emergency ਦਾ ਐਲਾਨ ਕੀਤਾ ਗਿਆ। ਲਗਭਗ 2 ਸਾਲ ਇਹ Emergency ਰਹੀ, ਜਿਸ ਦਰਮਿਆਨ ਬਹੁਤ ਸਾਰੇ ਮੀਡੀਆ ਕਰਮੀ ਤੇ ਬਹੁਤ ਸਾਰੇ ਆਪੋਜੀਸ਼ਨ ਦੇ ਲੀਡਰਸ, ਪੋਲੀਟੀਸ਼ੀਅਨਸ ਨੂੰ ਜੇਲ੍ਹ ਵਿੱਚ ਰੱਖਿਆ ਗਿਆ। ਉਸ ਦਰਮਿਆਨ ਕੀ ਕੁਝ ਵਾਪਰਿਆ ਤੇ ਉਹਨਾਂ ਘਟਨਾਵਾਂ ਦਾ ਉਸ ਤੋਂ ਬਾਅਦ ਦੇ ਮੁਲਕ ਦੀ ਸਿਆਸਤ ਤੇ ਕੀ ਅਸਰ ਪਿਆ, ਇਹ ਕਾਫੀ ਮਾਇਨੇ ਰੱਖਦਾ ਹੈ। ਬਹੁਤ ਕੁਝ ਅਜਿਹਾ ਹੈ ਜੋ ਕਿ ਉਸ Emergency ਦੇ ਬਾਰੇ ਹੁਣ ਤੱਕ ਪੜ੍ਹਿਆ ਜਾ ਚੁੱਕਾ ਹੈ, ਲਿਖਿਆ ਜਾ ਚੁੱਕਾ ਹੈ ਤੇ ਬਹੁਤ ਸਾਰਾ ਅਜਿਹਾ ਕੁਝ ਹੈ ਜੋ ਕਿ ਹੋ ਸਕਦਾ ਹੈ ਕਿਸੇ ਐਂਗਲ ਤੋਂ, ਕਿਸ ਨੇ ਵੱਖ-ਵੱਖ ਐਂਗਲ ਤੋਂ ਉਸ ਨੂੰ ਪੇਸ਼ ਕੀਤਾ ਹੋਵੇ। Kangna ਰਣੌਤ ਦੀ ਇਹ ਫਿਲਮ ਜਦੋਂ ਉਸ ਦੌਰ ਦੀ ਗੱਲ ਕਰਦੀ ਹੈ, ਖਾਸ ਤੌਰ ਤੇ ਉਹਨਾਂ 1975 ਤੋਂ 77 ਤੱਕ ਦੇ ਉਹਨਾਂ ਮਹੀਨਿਆਂ ਦੀ ਗੱਲ ਕਰਦੀ ਹੈ ਤੇ ਉਸ ਵਿੱਚ ਕੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਪੰਜਾਬ ਦੇ ਵਿੱਚ ਖਾਸ ਤੌਰ ਤੇ PVR ਦੇ ਵੱਲੋਂ ਇਹ ਫਿਲਮ ਨਹੀਂ ਦਿਖਾਈ ਗਈ। ਲਗਾਤਾਰ ਵਿਰੋਧ ਚੱਲਿਆ ਤੇ ਪੰਜਾਬ ਦੇ ਵਿੱਚ ਇਹ ਫਿਲਮ ਨਹੀਂ ਚੱਲੀ। ਇਸ ਤੋਂ ਬਾਅਦ ਜੇਕਰ ਬਾਕੀ ਸਟੇਟਾਂ ਨੇ ਇਹ ਫਿਲਮ ਦੇਖੀ ਹੈ ਤਾਂ ਉਹਨਾਂ ਨਾਲ ਜਦੋਂ ਗੱਲਬਾਤ ਕਰਦੇ ਹਾਂ ਤਾਂ ਉਹਨਾਂ ਦੇ ਵੱਲੋਂ ਕੋਈ ਖਾਸ ਹੁੰਗਾਰਾ ਇਸ ਫਿਲਮ ਨੂੰ ਹਾਲੇ ਤੱਕ ਮਿਲਦਾ ਨਜ਼ਰ ਨਹੀਂ ਆ ਰਿਹਾ। 66 ਕਰੋੜ ਦੇ ਬਜਟ ਦੀ ਇਹ ਫਿਲਮ ਸਿਰਫ ਲਗਭਗ ਚੌਥੇ ਦਿਨ ਤੱਕ 11 ਕੁ ਕਰੋੜ ਕਮਾ ਸਕੀ ਹੈ। ਜੇਕਰ ਸਿਨੇਮਾ ਦੇ ਐਂਗਲ ਤੋਂ ਦੇਖੀਏ, ਬਿਜ਼ਨਸ ਦੇ ਐਂਗਲ ਤੋਂ ਦੇਖੀਏ ਤਾਂ ਇਹ ਫਿਲਮ ਫਲਾਪ ਕਹੀ ਜਾ ਸਕਦੀ ਹੈ। ਬਹੁਤ ਸਾਰੇ ਲੋਕ ਇਸ ਨੂੰ ਫਲਾਪ ਆਖ ਰਹੇ ਨੇ। ਦੂਜੇ ਪਾਸੇ Diljit Dosanjh ਦੀ ਖਾਲੜਾ ਮਿਸ਼ਨ ਦੇ ਨਾਲ ਜੁੜੀ ਉਸ ਕਹਾਣੀ ਨੂੰ ਪੇਸ਼ ਕਰਦੀ ਫਿਲਮ Punjab 95 ਵੀ ਚਰਚਾਵਾਂ 'ਚ ਹੈ। ਉਸ ਬਾਰੇ ਇਹ ਚਰਚਾਵਾਂ ਉਸ ਦੌਰ, ਉਸ ਕਾਲੇ ਪੰਜਾਬ ਦੇ ਦੌਰ ਨੂੰ ਲੈ ਕੇ ਖਾਸ ਚਰਚਾਵਾਂ ਨੇ ਕਿ ਉਸ ਦਰਮਿਆਨ ਕੀ ਕੁਝ ਵਾਪਰਿਆ, ਕੀ ਕੁਝ ਵਾਪਰਿਆ ਹੋਵੇਗਾ, ਕਿਉਂਕਿ ਬਹੁਤ ਸਾਰੇ ਦਰਸ਼ਕ ਅਜਿਹੇ ਨੇ ਜਿਨ੍ਹਾਂ ਨੇ ਕਿ ਉਹ ਦੌਰ ਹੰਢਾਇਆ, ਦੇਖਿਆ, ਪਰ ਨਵੀਂ ਪੀੜ੍ਹੀ, ਨਵੇਂ ਲੋਕਾਂ ਨੇ, ਖਾਸ ਤੌਰ ਤੇ ਅਜਿਹੇ ਲੋਕ ਜਿਹੜੇ ਪੰਜਾਬ ਦੇ ਨਾਲ ਨਹੀਂ ਸੀ ਜੁੜੇ ਹੋਏ, ਉਹਨਾਂ ਲੋਕਾਂ ਨੇ ਇਸ ਬਾਰੇ ਕੀ ਕੁਝ ਸੁਣਿਆ, ਸੁਣਿਆ ਵੀ ਹੈ ਜਾਂ ਨਹੀਂ ਹੈ। ਇਹ ਫਿਲਮ ਉਹਨਾਂ ਲੋਕਾਂ ਨੂੰ ਆਪਣਾ ਦਰਦ, ਉਸ ਦੌਰ ਦਾ ਦਰਦ ਦਿਖਾਉਣ ਦੀ ਕੋਸ਼ਿਸ਼ ਕਰੇਗੀ। ਪਰ ਜਦੋਂ Diljit Dosanjh ਦੀ ਗੱਲ ਕਰਦੇ ਹਾਂ, ਪੰਜਾਬੀ ਸਿਨੇਮਾ 'ਚ ਉਹਨਾਂ ਦੀਆਂ ਫਿਲਮਾਂ ਹੋਣ ਜਾਂ ਫਿਰ ਜਿੰਨੇ ਸਟੇਜ ਸ਼ੋਅ ਹੈ, ਜਿਸ ਸਟ੍ਰੈਟਜੀ ਦੇ ਨਾਲ ਉਹ, ਜਿਸ ਐਂਗਲ ਦੇ ਨਾਲ ਜਾਂ ਫਿਰ ਜਿਸ ਪਾਲਿਸੀ ਦੇ ਨਾਲ ਉਸ ਦੀ ਪ੍ਰਸਿੱਧੀ ਘੜੀ ਜਾਂਦੀ ਹੈ, ਬਣਾਈ ਜਾਂਦੀ ਹੈ, ਬੁਣੀ ਜਾਂਦੀ ਹੈ, ਪੇਸ਼ ਕੀਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਉਸ ਦੀ ਪੇਸ਼ਕਾਰੀ ਤੋਂ ਬਾਅਦ ਇਸ ਫਿਲਮ ਨੂੰ ਲੈ ਕੇ ਵੀ ਮਨਾਂ ਵਿੱਚ ਉੱਭਰਦੇ ਜ਼ਰੂਰ ਨੇ। ਖਾਸ ਤੌਰ ਤੇ ਇੱਕ ਪਾਸੇ ਜਦੋਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੋਰਾਂ ਦੇ ਨਾਲ Diljit Dosanjh ਦੀ ਮੁਲਾਕਾਤ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਗੁਜ਼ਰੇ ਪਲ ਦੇ ਬਾਰੇ, ਖਾਸ ਤੌਰ ਤੇ ਉਸ ਦੌਰ ਦੇ ਬਾਰੇ ਜਿਸ ਨੂੰ ਪੰਜਾਬ ਦਾ ਕਾਲਾ ਦੌਰ ਕਿਹਾ ਜਾਂਦਾ, ਉਸ ਬਾਰੇ ਜੋ ਸੱਚ ਇਸ ਫਿਲਮ ਵਿੱਚ ਦਿਖਾਇਆ ਗਿਆ, ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਉਸ ਦੀ ਪ੍ਰੋਡਕਸ਼ਨ ਤੇ ਜਾਂ ਫਿਰ ਉਸ ਨੂੰ ਜਿੰਨੇ ਕੱਟ ਲੱਗੇ ਨੇ ਜਾਂ ਲੱਗਣ ਵਾਲੇ ਨੇ, ਉਸ ਉੱਪਰ ਅਸਰ ਪੈਣ ਦੀਆਂ ਕਿਆਸਰਾਈਆਂ ਵੀ ਲਗਾਤਾਰ ਚਰਚਾਵਾਂ 'ਚ ਰਹਿੰਦੀਆਂ ਨੇ। ਇੰਟਰਨੈਟ ਦੀ ਦੁਨੀਆ 'ਚ ਜਿੱਥੇ Kangna ਰਣੌਤ ਦੀ Emergency ਦਾ ਜ਼ਿਕਰ ਹੈ, ਉੱਥੇ Diljit Dosanjh ਦੀ Punjab 95 ਦਾ ਵੀ ਜ਼ੋਰ ਸ਼ੋਰ ਦੇ ਨਾਲ ਜ਼ਿਕਰ ਹੈ ਕਿ ਉਹ ਕਦੋਂ ਰਿਲੀਜ਼ ਹੋਵੇਗੀ, ਹੋਵੇਗੀ ਜਾਂ ਨਹੀਂ, ਜੇਕਰ ਹੋਵੇਗੀ ਤਾਂ ਉਸ ਵਿੱਚ ਕਿੰਨੇ ਕੱਟ ਲੱਗਣਗੇ ਤੇ ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਦੀ ਪ੍ਰਤੀਕਿਰਿਆ ਹੋਵੇਗੀ, ਪੰਜਾਬ ਵੱਲੋਂ ਕਿਸ ਤਰ੍ਹਾਂ ਦੀ ਪ੍ਰਤੀਕਿਰਿਆ ਹੋਵੇਗੀ ਤੇ ਪੰਜਾਬ ਤੋਂ ਬਾਹਰ ਲੈਂਦੇ ਲੋਕ ਨੇ ਜਿਹੜੇ ਉਹ ਇਸ ਫਿਲਮ ਨੂੰ ਕਿਸ ਐਂਗਲ ਤੋਂ ਦੇਖਣਗੇ। ਕੁੱਲ ਮਿਲਾ ਕੇ ਜੇਕਰ ਦੇਖਿਆ ਜਾਵੇ ਤਾਂ ਇੰਟਰਨੈਟ ਦੀ ਦੁਨੀਆ ਜਾਂ ਫਿਰ ਸਿਨੇਮਾ ਦੀ ਗੱਲ ਕਰੀਏ, ਇਹ ਸਮਝਣ ਦੀ ਬੜੀ ਲੋੜ ਹੈ, ਜ਼ਰੂਰਤ ਹੈ ਕਿ ਸਾਨੂੰ ਕੀ ਦਿਖਾਇਆ ਜਾ ਰਿਹਾ ਹੈ, ਕਿਉਂ ਦਿਖਾਇਆ ਜਾ ਰਿਹਾ ਹੈ ਤੇ ਅਸੀਂ ਉਸ ਦਾ ਕੀ ਅਸਰ ਕਬੂਲ ਕਰਦੇ ਹਾਂ। ਆਉਣ ਵਾਲੇ ਦਿਨਾਂ 'ਚ ਪਤਾ ਨਹੀਂ ਕਿਹੜੀਆਂ ਤਸਵੀਰਾਂ, ਕਿਹੜੀਆਂ ਵੀਡੀਓਜ਼ ਇੰਟਰਨੈਟ ਦੀ ਦੁਨੀਆ ਦਾ ਸ਼ਿੰਗਾਰ ਬਣਨਗੀਆਂ, ਵਾਇਰਲ ਹੋਣਗੀਆਂ ਤੇ ਬਹੁਤ ਸਾਰੇ ਹੋ ਸਕਦਾ ਹੈ ਹੋਰ ਨਵੇਂ ਚਿਹਰਿਆਂ ਨੂੰ ਪ੍ਰਸਿੱਧੀ ਮਿਲੇ, ਸ਼ੋਹਰਤ ਮਿਲੇ। ਪਰ ਇਨਫੋਰਮੇਸ਼ਨ ਟੈਕਨੋਲੋਜੀ ਦਾ ਇਹ ਯੁੱਗ ਲਗਾਤਾਰ ਬਦਲਦਾ ਹੈ, ਲਗਾਤਾਰ ਇੱਕ ਚੀਜ਼ ਇੱਕ ਜਗ੍ਹਾ ਨਹੀਂ ਟਿਕਦੀ, ਟਿਕਦਾ ਹੈ ਤਾਂ ਲੋਕਾਂ ਦਾ ਇੰਟਰਸਟ, ਲੋਕਾਂ ਦੀ ਨਜ਼ਰ। ਦੇਖੋ ਆਉਣ ਵਾਲੇ ਦਿਨਾਂ 'ਚ ਕਿਹੜੀ ਵੀਡੀਓ, ਕਿਹੜੀ ਚਰਚਾ, ਕਿਹੜੀ ਫਿਲਮ ਲੋਕਾਂ ਨੂੰ ਆਪਣੇ ਵੱਲ ਖਿੱਚਦੀ ਹੈ, ਕਿਉਂ ਖਿੱਚਦੀ ਹੈ ਤੇ ਉਸ ਦਾ ਅਸਰ ਕੀ ਹੁੰਦਾ। ਫਿਲਹਾਲ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ ਤੇ ਨਵੀਂ ਚਰਚਾ ਦੇ ਨਾਲ ਫਿਰ ਮਿਲਾਂਗੇ। ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।